ਜਿਲਾ ਫਿਰੋਜ਼ਪੁਰ ਪੁਲਿਸ ਵੱਲੋਂ ਨਸ਼ੇ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਜਿਲਾ ਫਿਰੋਜ਼ਪੁਰ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ। ਇੱਕ ਨਸ਼ਾ ਤਸਕਰ ਕੋਲੋਂ ਪੰਜ ਸੌ ਬੱਤੀ ਗ੍ਰਾਮ ਹੈਰੋਇਨ ਅਤੇ ਦੂਸਰੇ ਕੋਲੋਂ ਇੱਕ ਕਿਲੋ ਪੰਜਾਹ ਗ੍ਰਾਮ ਅਫੀਮ ਬਰਾਮਦ ਕੀਤੀ ਗਈ ਹੈ। ਪ੍ਰੈਸ ਵਾਰਤਾ ਦੌਰਾਨ ਜ਼ਿਲ੍ਹਾ ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਨੇ ਦੱਸਿਆ ਕਿ ਕੁੱਲ ਚਾਰ ਦੋਸ਼ੀਆਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਇੱਕ ਦੋਸ਼ੀ ਕੋਲੋਂ ਪੰਜ ਸੌ ਬੱਤੀ ਗ੍ਰਾਮ ਹੈਰੋਇਨ ਅਤੇ ਦੂਸਰੇ ਕੋਲੋਂ ਇੱਕ ਕਿਲੋ ਪੰਜਾਹ ਗ੍ਰਾਮ ਅਫੀਮ ਬਰਾਮਦ ਕਰਕੇ ਉਹਨਾਂ ਖਿਲਾਫ ਐਨਡੀਪੀਐਸ ਐਕਟ ਦੌਰਾਨ ਮੁਕੱਦਮੇ ਦਰਜ ਕੀਤੇ ਗਏ। ਉਹਨਾਂ ਕਿਹਾ, ਮੁਖਬਰ ਖਾਸ ਦੀ ਇਤਲਾਹ ਤੇ ਥਾਣਾ ਸਦਰ ਜੀਰਾ ਦੀ ਪੁਲਿਸ ਪਾਰਟੀ ਨੇ ਦੋ ਦੋਸ਼ੀਆਂ ਨੂੰ ਅਸਲੇ ਸਮੇਤ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਦੋਨਾਂ ਦੋਸ਼ੀਆਂ ਕੋਲੋਂ ਦੋ ਪਿਸਤੌਲ ਗਲੋਕ ਨੌ ਐਮਐਮ ਸਮੇਤ ਮੈਗਜ਼ੀਨ, ਚਾਰ ਜਿੰਦਾ ਰੌਂਦ, ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ। ਪੁੱਛਤਾਛ ਮਗਰੋਂ ਦੋ ਪਿਸਟਲ ਨੌ ਐਮਐਮ ਸਮੇਤ ਬਰਾਮਦ ਹੋਏ। ਉਹਨਾਂ ਦੱਸਿਆ ਕਿ ਇਹਨਾਂ ਦੋ ਦੋਸ਼ੀਆਂ ਕੋਲੋਂ ਕੁੱਲ ਚਾਰ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਕੀਤੇ ਗਏ। ਅਜੇ ਪੁੱਛਤਾਛ ਜਾਰੀ ਹੈ ਅਤੇ ਕਈ ਹੋਰ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਬਹੁਤ ਹੀ ਵਧੀਆ ਰਿਕਵਰੀ ਸਾਡੇ ਸੀਆਈਏ ਜ਼ੀਰਾ ਇੰਚਾਰਜ ਗੁਰਮੀਤ ਸਿੰਘ ਤੇ ਸਾਡੀ ਸਾਰੀ ਟੀਮ ਜਿਹੜੀ ਹੈਗੀ ਆ ਇਹਨਾਂ ਦੀ, ਸਾਡੇ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਦੀ ਸੁਪਰਵਿਜ਼ਨ, ਇਹਨਾਂ ਨੇ ਬਹੁਤ ਵਧੀਆ ਰਿਕਵਰੀ ਕਰਦੇ ਹੋਏ ਇੱਕ ਜਿਹੜਾ ਇਹਨਾਂ ਦਾ ਸਮਗਲਰ, ਜਿਹੜਾ ਹਥਿਆਰ ਸਮਗਲਰ ਦਾ ਨੈਟਵਰਕ ਤੋੜਿਆ, ਉਹਦੇ ਵਿੱਚ ਦੋ ਜਣਿਆਂ ਨੂੰ ਅਰੈਸਟ ਕਰਕੇ ਉਹਨਾਂ ਤੋਂ ਚਾਰ ਗਲੋਕ ਪਿਸਟਲ ਸਮੇਤ ਮੈਗਜ਼ੀਨ ਤੇ ਸਮੇਤ ਜਿਹੜਾ ਐਮੂਨੀਸ਼ਨ ਇਹ ਰਿਕਵਰ ਕੀਤੇ ਆ। ਤੇ ਇਸ ਦੇ ਨਾਲ ਇਹਨਾਂ ਦਾ ਜਿਹੜਾ ਪੁੱਛਗਿੱਛ ਤੋਂ ਸਾਹਮਣੇ ਆਇਆ ਵੀ ਪਾਕਿਸਤਾਨ ਇਹਨਾਂ ਦੇ ਕੰਟੈਕਟ ਸੀਗੇ ਤੇ ਉੱਥੇ ਇੱਕ ਸਿਕੰਦਰ ਨਾਂ ਦਾ ਬੰਦਾ ਜਿਹਨੇ ਇਹਨਾਂ ਨੂੰ ਸਪਲਾਈ ਕੀਤਾ, ਤੇ ਅੱਗੇ ਉਸ ਦੇ ਹੋਰ ਵੀ ਜਿਹੜੇ ਲਿੰਕਸ ਹੈ ਆਪਣੇ ਇੱਥੇ ਇਹਨਾਂ ਦੇ ਨਾਲ ਲੋਕਲ ਲਿੰਕਸ ਤੇ ਜਿਹੜੇ ਬਾਹਰਲੇ ਲਿੰਕਸ ਬਾਰੇ ਅਸੀਂ ਅੱਗੇ ਪੁੱਛਗਿੱਛ ਦੌਰਾਨ ਉਹ ਕਰ ਰਹੇ ਹਾਂ। ਤੇ ਇਹਦੀ ਜਿਹੜੇ ਵੀ ਇੱਥੇ ਸਾਨੂੰ ਹੋਰ ਇਨਫੋਰਮੇਸ਼ਨ ਮਿਲੀ ਹੈ ਇਹਨਾਂ ਦੇ ਸਾਥੀਆਂ ਬਾਰੇ, ਉਹਨਾਂ ਨੂੰ ਅਸੀਂ ਆਉਂਦੇ ਦਿਨਾਂ ਦੇ ਵਿੱਚ ਗ੍ਰਿਫਤਾਰ ਕਰਾਂਗੇ, ਹੋਰ ਰਿਕਵਰੀ ਹੋਣ ਦੀ ਸੰਭਾਵਨਾ।
ਇਹ ਘਰੋਂ ਫੜੇ ਆ ਜਾਂ ਸਰ ਨਾਕੇ ਤੇ ਫੜੇ, ਕਿਵੇਂ?
ਇਹਨਾਂ ਦੀ ਇਨਫੋਰਮੇਸ਼ਨ ਸੀਗੀ ਜੀ, ਤੇ ਇਹਨਾਂ ਨੇ ਬਸਤੀ ਬੂਟੇ ਵਾਲੀ ਦੇ ਸ਼ਮਸ਼ਾਨ ਘਾਟ ਦੇ ਨੇੜੇ ਉੱਥੇ ਨਾਕਾਬੰਦੀ ਕੀਤੀ ਸੀ, ਸੀਕ੍ਰੇਟ ਇਨਫੋਰਮੇਸ਼ਨ ਮਿਲਣ ਤੇ ਇਹਨਾਂ ਨੇ ਤੇ ਉੱਥੇ ਇਹ ਫੜੇ ਗਏ ਆ।
ਕੋਈ ਵੱਡੀ ਘਟਨਾ ਹੋ ਸਕਦੀ ਸੀ ਇਹਨਾਂ ਨਾਲ? ਲੱਗਦਾ ਸੀ ਵੀ ਕੋਈ ਕਰਨ ਜਾ ਰਹੇ ਨੇ ਜਾਂ ਕੁਛ?
ਬਿਲਕੁਲ ਜੀ, ਪੁੱਛਗਿੱਛ ਚੱਲ ਰਹੀ ਹੈ। ਇਹ ਜਿਹੜੇ ਪਿਸਤੌਲ ਹੈ ਕੋਈ ਇਵੇਂ ਤਾਂ ਹੈ ਨਹੀਂ ਗੇ ਵੀ ਕਿਸੇ ਵੈਸੇ ਹੀ ਇਹਨਾਂ ਨੇ ਮੰਗਾਏ ਹੋਣ, ਕੋਈ ਨਾ ਕੋਈ ਇਹਦੇ ਨਾਲ ਸ਼ਰਾਰਤੀ ਕਰਨੀ ਹੁੰਦੀ ਹੈ ਤੇ ਉਹ ਸ਼ਰਾਰਤ ਵੀ ਟਲੀ ਆ ਤੇ ਇਹਨਾਂ ਦਾ ਜਿਹੜਾ ਨੈਟਵਰਕ ਹੈ, ਨੈਟਵਰਕ ਵੀ ਇਸ ਰਿਕਵਰੀ ਦੇ ਨਾਲ ਟੁੱਟਿਆ। ਤੇ ਇਹਨਾਂ ਚੋਂ ਜਿਹੜੇ ਹੋਰ ਵੀ ਇੱਥੋਂ ਦੇ ਲੋਕਲ ਸਾਥੀ ਹੈ ਇਹਨਾਂ ਦੇ, ਉਹਨਾਂ ਸੰਬੰਧੀ ਵੀ ਪੁੱਛਗਿੱਛ ਦੌਰਾਨ ਸਾਨੂੰ ਕੋਈ ਸੁਰਾਗ ਲੱਗੇ ਆ ਤੇ ਸਾਡੀਆਂ ਟੀਮਸ ਬਣੀਆਂ ਹੋਈਆਂ, ਅਸੀਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਾਂਗੇ ਤੇ ਹੋਰ ਵੀ ਸਾਨੂੰ ਇਹਨਾਂ ਤੋਂ ਸੰਭਾਵਨਾ ਹੈ ਵੀ ਹੋਰ ਰਿਕਵਰੀਜ਼ ਹੋਣ ਤੇ ਹੋਰ ਚੀਜ਼ਾਂ ਪਤਾ ਲੱਗਣ।
ਸਰ
ਬਿਲਕੁਲ ਜੀ, ਉਹ ਪੂਰਾ ਕਾਰਗਰ ਹੈ ਤੇ ਅੱਗੇ ਨਾਲੋਂ ਜਿਹੜੇ ਡਰੋਨ ਦੀਆਂ ਉਹ ਵੀ ਇਨਕਰਸ਼ਨਸ ਘਟੀਆਂ, ਬਹੁਤ ਜ਼ਿਆਦਾ ਘਟੀਆਂ, ਤੇ ਜਿਹੜੇ ਕੁਛ ਅਸੀਂ ਜਿਹੜੇ ਉਹਨਾਂ ਨੂੰ ਸਾਨੂੰ ਉਹਦੇ ਵਿੱਚ ਸਫਲਤਾ ਮਿਲੀ ਹੈ।
ਸਰ ਉਹ ਹਵਾ 'ਚ ਰੋਕਦਾ, ਡੇਗਦਾ ਜਾਂ ਵਾਪਸ ਭੇਜਦਾ ਜੀ?
ਨਹੀਂ, ਇਹ ਇਹਦਾ ਜਿਹੜਾ ਜੈਮ ਹੁਣ ਇਹ ਇਹ ਜਿਹੜੀ ਅੰਦਰੂਨੀ ਗੱਲਾਂ ਜੀ, ਇਹਦੇ ਨਾਲ ਸਾਡੇ ਕੋਲ ਉਹਦੇ ਕਈ ਕਈ ਤਰੀਕੇ ਦੇ ਨਾਲ ਅਸੀਂ ਜਿਹੜਾ ਡਰੋਨ ਨੂੰ ਯੂਜ਼ ਕਰਕੇ ਉਸਦੀ ਜਿਹੜਾ ਉੱਧਰੋਂ ਕੋਈ ਸਮਗਲਰ ਵੱਲੋਂ ਡਰੋਨ ਭੇਜਿਆ ਗਿਆ, ਉਸ 'ਤੇ ਕਈ ਤਰੀਕੇ ਦੇ ਨਾਲ ਅਸੀਂ ਇਹਨੂੰ ਜਿਹੜੀ ਐਂਟੀ ਡਰੋਨ ਸਿਸਟਮ ਸਾਡਾ ਯੂਜ਼ ਹੋ ਜਾਂਦਾ, ਜਿਸ ਦੇ ਨਾਲ ਅਸੀਂ ਉਹਨਾਂ ਦੇ ਜਿਹੜੇ ਮਨਸੂਬਿਆਂ ਨੂੰ ਫੇਲ ਕਰ ਦਿੰਦੇ।
ਸਰ, ਦਿੱਲੀ ਬਲਾਸਟ ਦੇ।